ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੂੜੇ ਦੇ ਵਿੱਚ ਜੋ ਸੜਕ Chamkaur sahib ਤੋਂ ਭੂੜੇ ਨੂੰ ਜਾ ਰਹੀ ਹੈ, ਉਸ ਦੇ ਅੰਡਰਪਾਸ ਦੇ ਥੱਲੇ ਜੋ ਕਿ ਗਟਕਾ ਕਾਫੀ ਟਾਈਮ ਤੋਂ ਪਿਆ ਸੀ, ਉਹ ਉਖੜ ਕੇ ਰਾਹਗੀਰਾਂ ਦੇ, ਜਦ ਕੋਈ ਵਾਹਨ ਲੰਘਦਾ ਸੀ ਤਾਂ ਕਿਸੇ ਦੇ ਵੱਜਦਾ ਸੀ ਤੇ ਇੱਕ ਦੋ ਵਾਰ ਇੱਥੇ ਬੰਦੇ ਦਾ ਐਕਸੀਡੈਂਟ ਵੀ ਹੋਇਆ, ਇੱਕ ਦੋ ਬੰਦੇ ਜ਼ਖਮੀ ਵੀ ਹੋਏ। ਤੇ ਫਿਰ ਪੰਚਾਇਤ ਨੇ NHAI ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਬੀਤੇ ਦਿਨੀਂ ਫਿਰ ਦੁਬਾਰਾ ਤੇ ਮੀਟਿੰਗ ਕੀਤੀ। ਤਿੰਨ ਮੀਟਿੰਗਾਂ ਤੋਂ ਬਾਅਦ ਪੰਚਾਇਤ ਨੇ NHAI ਦੇ ਕਰਮਚਾਰੀਆਂ ਤੇ ਸਖਤ ਐਕਸ਼ਨ ਲਿਆ। ਉਹਨਾਂ ਨੂੰ ਨੋਟਿਸ ਦੇਤਾ ਵੀ ਬਾਈ, ਜਾਂ ਤਾਂ ਸਾਡੀ ਸੜਕ ਬਣਾਓ, ਨਹੀਂ ਅਸੀਂ ਧਰਨਾ ਲਾਵਾਂਗੇ। ਤੇ ਉਹਨਾਂ ਨੇ ਜਵਾਬ ਦਿੰਦੇ ਇਹ ਕਿਹਾ ਵੀ ਅਸੀਂ ਕੁਝ ਸਮੇਂ 'ਚ, ਮਤਲਬ ਇੱਕ ਦੋ ਦਿਨ ਦੇ ਵਿੱਚ ਅਸੀਂ ਬਣਾ ਰਹੇ ਹਾਂ। ਪੰਚਾਇਤ ਨੇ ਜੋ ਐਕਸ਼ਨ ਲਿਆ ਸੀ, ਰਿਜ਼ਲਟ ਉਹਦਾ ਸਾਹਮਣੇ ਆ, ਦੇਖ ਲਓ, ਮਸ਼ੀਨਾਂ ਚੱਲਦੀਆਂ, ਲੁੱਕ ਪੈ ਰਹੀ ਹੈ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ।